ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਨਕੋਦਰ ਦੇ ਵਿੱਚ ਜਿਹੜੀ ਸਾਰੀਆਂ ਸਮੂਹ ਜਥੇਬੰਦੀਆਂ ਵੱਲੋਂ ਕੀਤੀ ਗਈ, ਕਿਉਂਕਿ ਸ੍ਰਿਸ਼ਟੀਕਰਤਾ ਭਗਵਾਨ ਬਾਲੀ ਮਹਾਰਾਜ ਦੀ ਉਹ ਪ੍ਰਗਟ ਦਿਵਸ ਆ, ਸੱਤ ਅਕਤੂਬਰ ਨੂੰ ਪੂਰੇ ਸੰਸਾਰ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਪੰਜ ਅਕਤੂਬਰ ਨੂੰ ਸਰਕਾਰ ਨੇ ਉਹਨਾਂ ਦੇ ਜਿਹੜੇ ਆਈਏਐਸ ਅਫਸਰ ਆ ਤੇ ਪੰਜਾਬ ਸਰਕਾਰ ਵੱਲੋਂ ਜਾਣਬੁੱਝ ਕੇ ਜਿਹੜੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਆ ਪੰਜ ਅਕਤੂਬਰ ਨੂੰ ਰੱਖਣ ਦੇ ਕਰਕੇ ਪੂਰੇ ਸਮੁੱਚੇ ਸਮਾਜ ਵਿੱਚ ਰੋਸ ਦੀ ਲਹਿਰ ਹੈ। ਸੋ ਅੱਜ ਜਿਹੜੀ ਇਹੀ ਮੀਟਿੰਗ ਜਿਹੜੀ ਕੀਤੀ ਗਈ ਹੈ ਵੀ ਜੇਕਰ ਪੰਜਾਬ ਸਰਕਾਰ ਵੱਲੋਂ ਪਿਛਲੀ ਵਾਰ ਵੀ ਜਿਹੜਾ ਪੰਜਾਬ ਸਰਕਾਰ ਨੇ ਸਮੁੱਚੇ ਸਮਾਜ ਨਾਲ ਇੱਕ ਲਾਰਾ ਲਾਇਆ ਸੀ, ਸੋ ਇਸ ਵਾਰ ਪੂਰੇ ਸਮਾਜ ਨੇ ਇਹ ਫੈਸਲਾ ਕੀਤਾ ਵੀ ਸਰਕਾਰ ਨੂੰ ਜੋ ਇਹ ਐਕਸ਼ਨ ਆ ਇਹ ਆਪਾਂ ਸਮੁੱਚੇ ਸਮਾਜ ਵਿੱਚੋਂ ਲੈ ਕੇ ਰਵਾਂਗੇ। ਜਿਹੜੀ ਇਲੈਕਸ਼ਨ ਦੀ ਡੇਟ ਆ ਪੰਜ ਅਕਤੂਬਰ ਦੀ, ਉਹਨੂੰ ਕੈਂਸਲ ਕਰਕੇ ਅੱਗੇ ਵਧਾਈ ਜਾਵੇ, ਤਾਂ ਜੋ ਜਿਨ੍ਹਾਂ ਨੇ ਵੀ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜਨੀ ਆ ਉਹ ਮਹਾਰਾਜ ਪ੍ਰਗਟ ਦਿਵਸ ਤੋਂ ਬਾਅਦ ਆਪਣੀ ਤਿਆਰੀ ਕਰ ਸਕੇ। ਸੋ ਜੇਕਰ ਪੰਜਾਬ ਸਰਕਾਰ ਸਮੁੱਚੇ ਸਮਾਜ ਦੀ ਮੰਗ ਨੂੰ ਨਹੀਂ ਮੰਨਦੀ ਤਾਂ ਉਨੱਤੀ ਸਤੰਬਰ ਨੂੰ ਜਿਹੜਾ ਸਾਡੇ ਬਹੁਤ ਸਤਿਕਾਰਯੋਗ ਅਮਰਜੀਤ ਈਦਾ ਸਾਹਿਬ ਨੇ ਜਿਹੜਾ ਅਤੇ ਧਰਮਿੰਦਰ ਗਿੱਲ ਜੀ, ਅਸ਼ਵਨੀ ਗਿੱਲ ਜੀ, ਸਾਰੇ ਸਾਥੀ ਜੀ ਪਹੁੰਚੇ ਸੀ। ਸੋ ਉਹਨਾਂ ਵੱਲੋਂ, ਰੋਨੀ ਗਿੱਲ ਜੀ, ਸੋ ਸਾਰਿਆਂ ਵੱਲੋਂ ਇਹ ਫੈਸਲਾ ਵੀ ਜਿਹੜਾ ਉਨੱਤੀ ਸਤੰਬਰ ਨੂੰ ਜਿਹੜਾ ਜਲੰਧਰ ਜ਼ਿਲ੍ਹਾ ਬੰਦ ਦੀ ਕਾਲ ਜਿਹੜੀ ਹੈ ਦਿੱਤੀ ਗਈ ਹੈ। ਸੋ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਤੇ ਸਮੁੱਚੇ ਸਮਾਜ ਸਮਾਜ ਨੂੰ ਅਪੀਲ ਕਰਦਾ ਵੀ ਆਪਾਂ ਆਪਣੇ ਆਪਣੇ ਡੇਰਿਆਂ ਦੇ ਵਿੱਚ ਵੀ ਅਤੇ ਜਥੇਬੰਦੀਆਂ ਨੂੰ ਅਪੀਲ ਕਰਦਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਹਰ ਕਸਬੇ ਵਿੱਚ ਜਿੰਨੀਆਂ ਮੰਡੀਆਂ, ਬਾਜ਼ਾਰ ਅਤੇ ਸ਼ਹਿਰਾਂ ਵਿੱਚ ਜਿੰਨੇ ਪ੍ਰਧਾਨ ਆ ਉਹ ਸਾਰਿਆਂ ਨੂੰ ਕਹਿ ਕੇ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਵੀ ਜਿਹੜੇ ਜਿੰਨੇ ਪ੍ਰਧਾਨ ਆ ਸਾਡੇ ਸਾਰੇ ਪਾਸੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਉਨੱਤੀ ਸਤੰਬਰ ਨੂੰ ਜਿਹੜਾ ਜ਼ਿਲ੍ਹਾ ਜਲੰਧਰ ਬੰਦ ਦਾ ਸਮਰਥਨ ਦੇਣਾ ਅਤੇ ਪੂਰਨ ਤੌਰ ਜਿਹੜਾ ਜਿਹੜਾ ਪਿਛਲੀ ਵਾਰੀ ਕੀਤਾ ਸੀਗਾ ਇਸ ਵਾਰ ਵੀ ਆਪਾਂ ਪੂਰਨ ਤੌਰ ਜਿਹੜਾ ਜਲੰਧਰ ਜਿਹੜਾ ਬੰਦ ਕਰੀਏ, ਤਾਂ ਜੋ ਇਹਦੀ ਆਵਾਜ਼ ਆ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਤੱਕ ਜਾ ਸਕੇ। ਸੋ ਜਿੰਨੇ ਵੀ ਹੋਰ ਸਾਡੇ ਸਾਥੀ ਆ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ, ਉਹਨਾਂ ਨੂੰ ਬੇਨਤੀ ਕਰਾਂਗੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਸਮਰਥਨ ਕਰੋ, ਤਾਂ ਜੋ ਜਿਹੜੀ ਸਾਡੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚ ਸਕੇ। ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਘਟਨਾ ਜਿਹੜੀ ਆ ਨਾ ਵਾਪਰ ਸਕੇ। ਤੇ ਜਿਹੜੇ ਸਾਡੇ ਲੀਡਰ ਆ ਹਰ ਪਾਰਟੀਆਂ ਦੇ ਵਿੱਚ ਬੈਠੇ ਆ, ਉਹ ਸਾਰਿਆਂ ਦਾ ਫਰਜ਼ ਬਣਦਾ ਵੀ ਜਦੋਂ ਪ੍ਰਗਟ ਦਿਵਸ ਹੋਣਾ ਤੇ ਤੁਸੀਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਨੂੰ ਪਹੁੰਚ ਜਾਂਦੇ ਆ, ਭਗਵਾਨ ਬਾਲੀ ਮਹਾਰਾਜ ਦਾ ਆਸ਼ੀਰਵਾਦ ਲੈਣ ਨੂੰ ਪਹੁੰਚ ਜਾਂਦੇ ਆ, ਪਰ ਅੱਜ ਉਹਨਾਂ ਦੇ ਪ੍ਰਗਟ ਦਿਵਸ ਦੇ ਮੌਕੇ ਤੇ ਜਿਹੜੀ ਇਲੈਕਸ਼ਨ ਰੱਖੀ ਆ ਕੋਈ ਬੋਲਣ ਨੂੰ ਤਿਆਰ ਨਹੀਂ। ਸੋ ਇਹੋ ਜਿਹੇ ਲੀਡਰਾਂ ਦਾ ਵੀ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਆਪਣੇ ਸਮੁੱਚੇ ਸਮਾਜ ਵੱਲੋਂ। ਸੋ ਇੰਨੀ ਬੇਨਤੀ ਕਰਦਾ ਹੋਇਆ ਉਨੱਤੀ ਸਤੰਬਰ ਨੂੰ ਆਪਾਂ ਬੰਦ ਦਾ ਸਮਰਥਨ ਦਈਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।